Batala ਦੇ Malhi Market ਦੇ ਵਿੱਚ ਮੈਜਿਕ ਟੱਚ ਸਲੂਨ ਨਾਮ ਦੀ ਦੁਕਾਨ ਤੇ ਵਾਰਦਾਤ ਹੋਈ ਹੈ। ਹਾਲਾਂਕਿ ਗੋਲੀਆਂ ਕਿਸਨੇ ਚਲਾਈਆਂ ਤੇ ਕਿਉਂ ਚਲਾਈਆਂ, ਇਸ ਦਾ ਅਜੇ ਕੁਝ ਵੀ ਪਤਾ ਨਹੀਂ ਲੱਗਾ ਹੈ।
ਕੱਲ ਮਿਤੀ ਸਤਾਰਾਂ ਦਸ ਨੂੰ ਅਮ, ਬਟਾਲਾ ਸ਼ਹਿਰ ਦੇ ਵਿੱਚ ਡੇਰਾ ਬਾਬਾ ਨਾਨਕ ਰੋਡ ਤੇ Malhi Market ਹੈ, ਉੱਥੇ ਕੱਲ ਇਨਸੀਡੈਂਟ ਹੋਇਆ ਜਦੋਂ ਕਿ ਕਾਊਂਟਰ ਇੰਟੈਲੀਜੈਂਸ ਪਠਾਨਕੋਟ ਦੀ ਟੀਮ ਜਿਹੜਾ ਹੈ ਉਹਨਾਂ ਨੂੰ ਇੱਕ ਮੁਕੱਦਮੇ 'ਚ ਲੋੜੀਂਦਾ ਅਕਿਊਜ਼ ਸੀ, ਉਹਦਾ ਪਿੱਛਾ ਕਰ ਰਹੇ ਸੀ। ਜਦੋਂ ਇੱਥੇ Malhi Market ਦੇ ਨਜ਼ਦੀਕ ਪਹੁੰਚੇ, ਉਹਨੂੰ ਗੱਡੀ ਰੋਕਿਆ ਗਿਆ ਤੇ ਉਸ ਵੱਲੋਂ ਗੱਡੀ ਦੇ ਵਿੱਚ ਸਵਾਰ ਸਨ ਜਿਹੜੇ, ਉਹਨਾਂ ਵੱਲੋਂ ਫਾਇਰ ਕਰ ਦਿੱਤਾ ਗਿਆ। ਜਵਾਬੀ ਵਿੱਚ ਕਾਊਂਟਰ ਇੰਟੈਲੀਜੈਂਸ ਦੀ ਟੀਮ ਵੱਲੋਂ ਵੀ ਫਾਇਰ ਕੀਤਾ ਗਿਆ ਤੇ ਇੱਥੋਂ ਮੌਕੇ ਤੋਂ ਗੱਡੀ ਭਜਾਉਣ 'ਚ ਕਾਮਯਾਬ ਹੋ ਗਈ। ਜਦੋਂ ਪੁਲਿਸ ਨੂੰ ਇਸ ਗੱਲ ਦਾ ਪਤਾ ਲੱਗਾ ਤੇ Batala Police ਨੇ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨਾਲ ਵੀ ਤਾਲਮੇਲ ਕੀਤਾ। ਜਦੋਂ ਪਤਾ ਲੱਗਾ ਕਿ ਇਹ ਗੱਡੀ ਡੇਰਾ ਬਾਬਾ ਨਾਨਕ ਰੋਡ ਤੋਂ ਫਤਿਹਗੜ੍ਹ ਚੂੜੀਆਂ ਸਾਈਡ ਤੇ ਜਾ ਰਹੀ ਹੈ, ਸਾਰੀ ਦੋਵਾਂ ਜ਼ਿਲ੍ਹਿਆਂ ਦੀ ਪੁਲਿਸ ਨੇ ਆਪਸ ਵਿੱਚ ਤਾਲਮੇਲ ਕਰਕੇ ਕਰੀਬ ਦੋ ਢਾਈ ਘੰਟੇ ਬਾਅਦ ਅ, ਉਸ ਗੱਡੀ ਨੂੰ ਰਾਉਂਡ ਅਪ ਕਰ ਲਿਆ ਤੇ ਜਿਹੜੇ ਹੁਣ ਉਹਦੇ 'ਚ ਸਵਾਰ ਸੀ ਅ, ਚਾਰ ਵਿਅਕਤੀ, ਉਹਨਾਂ ਵਿੱਚੋਂ ਹੀ ਹੁਣ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਜਿਹੜੇ ਰਹਿੰਦੇ ਦੋ ਅ, ਹੈਗੇ ਨੇ ਵਿਅਕਤੀ, ਉਹਨਾਂ ਦੀ ਭਾਲ ਵਿੱਚ ਰੇਡ ਕੀਤੇ ਜਾ ਰਹੇ ਨੇ ਤੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਸੰਬੰਧ 'ਚ ਕੇਸ ਵੀ ਰਜਿਸਟਰਡ ਕਰ ਦਿੱਤਾ ਗਿਆ ਥਾਣਾ ਸਿਵਲ ਲਾਈਨ ਬਟਾਲਾ 'ਚ।